ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ 'ਚ। ਅੱਜ ਆਪਾਂ ਪਹੁੰਚੇ ਹਾਂ ਮੈਸੂਰ ਦੇ ਵਿੱਚ ਚਮੰਡੀ ਹਿੱਲ। ਆਪਾਂ ਘੁੰਮ ਰਹੇ ਹਾਂ ਕਰਨਾਟਕਾ ਤੇ ਅੱਗੇ ਦਿਖਾਉਣਾ ਤੁਹਾਨੂੰ ਚਮੰਡੀ ਹਿੱਲ ਦੇ ਮੰਦਿਰ।
ਮੇਰੇ ਪਿੱਛੇ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਹੈ ਚਮੰਡੀ ਹਿਲਸ। ਚਮੰਡੀ ਹਿੱਲ ਤੇ ਆਪਾਂ ਪਹੁੰਚ ਚੁੱਕੇ ਹਾਂ ਤੇ ਅੱਗੇ ਜਾ ਕੇ ਤੁਹਾਨੂੰ ਮੰਦਿਰ ਦਿਖਾਉਣੇ ਆ। ਲੋਕਲ ਆਪਣੇ ਜਿਵੇਂ ਹੁੰਦੀਆਂ ਨੇ ਦੁਕਾਨਾਂ, ਇੱਥੇ ਵੀ ਬਹੁਤ ਸਾਰੀਆਂ ਦੁਕਾਨਾਂ ਲਾਈਆਂ ਗਈਆਂ ਨੇ। ਪੰਡਿਤ ਜੀ ਬੈਠੇ ਨੇ ਇੱਧਰ।
ਇਹ ਮੰਦਿਰ ਹਿੰਦੂ ਧਰਮ 'ਚ ਮੰਨੇ ਜਾਂਦੇ ਇਕਵੰਜਾ ਸ਼ਕਤੀ ਪੀਠਾਂ ਵਿੱਚੋਂ ਇੱਕ ਹੈ। ਸਤਾਰਾਂ ਸ਼ਕਤੀ ਪੀਠਾਂ ਵਿੱਚੋਂ ਵੀ ਇਹ ਮੇਨ ਚੋਂ ਇੱਕ ਹੈਗਾ। ਇੱਥੇ ਮਾਤਾ ਸਤੀ ਦੇ ਵਾਲ ਡਿੱਗੇ ਸੀ, ਇਸ ਕਾਰਨ ਇਸ ਨੂੰ ਸ਼ਕਤੀ ਪੀਠ ਦਾ ਸਥਾਨ ਕਰਕੇ ਮਾਨਤਾ ਪ੍ਰਾਪਤ ਹੈ। ਇਹ ਮੰਦਿਰ ਮੈਸੂਰ ਸ਼ਹਿਰ ਤੋਂ ਲਗਭਗ ਬਾਰਾਂ ਕਿਲੋਮੀਟਰ ਦੀ ਦੂਰੀ 'ਤੇ ਹੋਵੇਗਾ ਅਤੇ ਇੱਕ ਪਹਾੜੀ 'ਤੇ ਬਣਿਆ ਹੋਇਆ ਜਿੱਥੇ ਆਪਾਂ ਹੁਣ ਖੜ੍ਹੇ ਹਾਂ। ਬੰਗਲੌਰ ਤੋਂ ਤਕਰੀਬਨ ਇਹ ਇੱਕ ਸੌ ਤੀਹ ਕਿਲੋਮੀਟਰ ਪੈ ਜਾਂਦਾ ਹੈ। ਇੱਥੇ ਆਉਣ ਦੇ ਦੋ ਰਸਤੇ ਨੇ, ਤੁਸੀਂ ਇੱਕ ਹਜ਼ਾਰ ਪੌੜੀ ਚੜ੍ਹ ਕੇ ਵੀ ਆ ਸਕਦੇ ਹੋ, ਦੂਸਰਾ ਰਸਤਾ ਇਹਨੂੰ ਸੜਕ ਦੇ ਰਾਹੀਂ ਆਉਣ ਦਾ, ਸੜਕ ਦੇ ਰਾਹੀਂ ਵੀ ਤੁਸੀਂ ਆ ਸਕਦੇ ਹੋ। ਅਤੇ ਇਹ ਦਰਾਵੜ ਸ਼੍ਰੇਣੀ ਦੇ ਵਿੱਚ ਬਣਿਆ ਹੋਇਆ, ਦੇਖੋ ਜਿਵੇਂ ਆਮ ਦੱਖਣ ਦੇ ਵਿੱਚ ਮੰਦਿਰ ਬਣੇ ਹੋਏ ਨੇ ਦਰਾਵੜ ਸ਼੍ਰੇਣੀ ਦੇ ਵਿੱਚ।
ਇਹ ਬਾਈ ਹੋਰੀ ਮਿਲੇ ਨੇ ਆਪਾਂ ਨੂੰ, ਇੱਕ ਅੰਮ੍ਰਿਤਸਰ ਤੋਂ ਹੈ ਤੇ ਇੱਕ ਹੈਗਾ ਹਰਿਦੁਆਰ ਤੋਂ। ਹੈਰੀ ਬਾਈ ਮਿਲਿਆ, ਇਹ ਬਾਈ ਹਰਿਦੁਆਰ ਤੋਂ। ਇਹ ਵੀ ਇੱਥੇ ਘੁੰਮਣ ਦੇ ਲਈ ਆਏ ਸੀ, ਸਲੂਨ ਦੇ ਵਿੱਚ ਬਾਈ ਕੰਮ ਕਰਦੇ ਨੇ ਇੱਥੇ ਲੈਕਮੇ 'ਚ। ਇੱਥੋਂ ਦੀ ਪ੍ਰਥਾ ਹੈ ਵੀ ਨਾਰੀਅਲ ਆ ਜਿਹੜਾ ਇੱਥੇ ਮਾਰ ਕੇ ਭੰਨਦੇ ਨੇ। ਸ਼ੇਰ ਹਰ ਇੱਕ ਜਗ੍ਹਾ ਮਿਲੂ ਤੁਹਾਨੂੰ ਦੇਖਣ ਨੂੰ। ਲਾਈਨ ਦੇਖੋ ਤੁਸੀਂ, ਬਹੁਤ ਲੰਬੀ ਲੱਗੀ ਹੈ, ਬਹੁਤ ਲੰਬੀ ਲਾਈਨ ਲੱਗੀ ਹੈ। ਉਹ ਉੱਥੋਂ ਸ਼ੁਰੂ ਹੁੰਦੀ ਹੈ, ਐਂ ਜਾ ਕੇ ਅੱਗੇ ਫਿਰ ਅੰਦਰ ਜਾਇਆ ਜਾਂਦਾ। ਸਾਡੀ ਜਿਹੜੀ ਸਲਾਹ ਸੀ ਪਹਿਲਾਂ ਅੰਦਰ ਜਾਣ ਦੀ ਸੀ, ਫਿਰ ਬਾਈ ਜੀ ਕਹਿੰਦੇ ਇੱਕ ਅੱਗੇ ਟੈਂਪਲ ਆ ਹੋਰ, ਪਹਿਲਾਂ ਅਸੀਂ ਉਹ ਦੇਖ ਕੇ ਆਵਾਂਗੇ, ਫਿਰ ਦੇਖਦੇ ਹਾਂ ਕੀ ਬਣਦਾ। ਲਓ ਜੀ, ਇੱਕ ਮੰਦਿਰ ਦੇ ਵਿੱਚ ਆਪਾਂ ਹੋਰ ਪਹੁੰਚ ਚੁੱਕੇ ਹਾਂ। ਇਹ ਸਾਹਮਣੇ ਗੇਟ ਹੈ ਇਹਦਾ, ਇਹ ਹੈ ਸ੍ਰੀ ਮਹਾਬਲੇਸ਼ਵਰਾ ਟੈਂਪਲ, ਇਹ ਵੀ ਬਹੁਤ ਪੁਰਾਣਾ ਹੈ ਤੇ ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਕਹਿੰਦੇ ਅੰਦਰ ਕਰ ਨਹੀਂ ਦਿੰਦੇ। ਇਹ ਹੈ ਜੀ ਸ੍ਰੀ ਨਾਰਾਇਣਾ ਸਵਾਮੀ ਟੈਂਪਲ। ਦੋ ਤਿੰਨ ਟੈਂਪਲ ਬਣੇ ਹੋਏ ਨੇ ਇਸੇ, ਤਕਰੀਬਨ ਤਿੰਨ ਟੈਂਪਲ ਨੇ ਤੇ ਤਿੰਨੇ ਟੈਂਪਲ ਇੱਕ ਛੋਟੀ ਜਿਹੀ ਪਹਾੜੀ ਦੇ ਉੱਪਰ ਬਣੇ ਹੋਏ ਨੇ। ਬੰਦ ਹੈ ਇਸ ਟਾਈਮ, ਨਹੀਂ ਅੰਦਰ ਇਹਦੇ ਜਾ ਕੇ ਆਉਂਦੇ ਆਪਾਂ। ਪਿਛਲੇ ਟੈਂਪਲ ਦੇ ਤਾਂ ਮੈਂ ਜਾ ਆਇਆ, ਮੇਨ ਅਟਰੈਕਸ਼ਨ ਇੱਥੇ ਟੈਂਪਲ ਹੀ ਨੇ।
ਲਓ ਜੀ, ਜਿਹੜਾ ਤੁਸੀਂ ਦੇਖ ਰਹੇ ਹੋ ਮਹਿਸਾਸੁਰ ਦਾ ਬੁੱਤ ਹੈ, ਇਸੇ ਦੇ ਨਾਂ ਤੋਂ ਮਸ਼ਹੂਰ ਬਣਿਆ ਕਹਿੰਦੇ।
ਇਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਬ੍ਰਹਮਾ ਕੁਮਾਰੀ ਆਸ਼ਰਮ ਆ। ਇਹਨਾਂ ਦਾ ਮੇਨ ਆਸ਼ਰਮ ਹੈ ਜਿਹੜਾ ਉਹ ਮਾਊਂਟ ਆਬੂ ਰਾਜਸਥਾਨ ਦੇ ਵਿੱਚ ਹੈ। ਅਸੀਂ ਇਹਨਾਂ ਨੂੰ ਦੱਸਿਆ ਵੀ ਅਸੀਂ ਉੱਥੇ ਵੀ ਗਏ ਹਾਂ, ਇਹਨਾਂ ਨੇ ਕਿਹਾ ਵੀ ਜੇ ਉੱਥੇ ਚਲੇ ਗਏ ਤਾਂ ਫਿਰ ਸਾਰੇ ਕਿਤੇ ਚਲੇ ਗਏ ਸਾਡੇ ਆਸ਼ਰਮਾਂ ਦੇ ਵਿੱਚ।
ਤੇ ਬ੍ਰਹਮਾ ਕੁਮਾਰੀ ਦੇ ਕਈ ਪ੍ਰੋਗਰਾਮ ਟੀ ਵੀ ਤੇ ਵੀ ਆਉਂਦੇ ਨੇ ਹੁਣ। ਤੇ ਉਹਨਾਂ ਦਾ ਅੰਦਰ ਫੋਟੋਗ੍ਰਾਫੀ ਅਲਾਉਡ ਨਹੀਂ ਸੀ, ਬਾਹਰੋਂ ਬਾਹਰੋਂ ਤੁਹਾਨੂੰ ਤਾਂ ਦਿਖਾ ਰਿਹਾ ਜੀ। ਇਹ ਜਗ੍ਹਾ ਸਾਰੀ ਦੇਖ ਕੇ ਆਪਾਂ ਵਾਪਸ ਪਾਰਕਿੰਗ 'ਚ ਆ ਗਏ ਹਾਂ। ਪਾਰਕਿੰਗ ਦਾ ਬਹੁਤ ਵਧੀਆ ਪ੍ਰਬੰਧ ਹੈ ਇੱਥੇ।
ਰਸਤੇ ਜਾਂਦੇ ਜਾਂਦਿਆਂ ਨੂੰ ਆਪਾਂ ਨੂੰ ਇਹ ਦੂਰਬੀਨ ਮਿਲੀ ਹੈ, ਜਿਹੜੀ ਕਿ ਪ੍ਰਾਈਵੇਟ ਕੰਪਨੀ ਵੱਲੋਂ ਲਾਈ ਗਈ ਹੈ। ਵਿਊ ਪੁਆਇੰਟ ਹੈ, ਇੱਥੋਂ ਸਾਰਾ ਮੈਸੂਰ ਉੱਪਰੋਂ ਦਿਖਦਾ, ਪੂਰਾ ਨੇੜੇ ਲਿਆ ਆਉਂਦੀ ਹੈ ਇਹ ਦੂਰਬੀਨ ਦੀ, ਤਕਰੀਬਨ ਹੈਗੀ ਅੱਠ ਨੌ ਕਿਲੋਮੀਟਰ ਦੀ ਰੇਂਜ। ਅਤੇ ਇਹੀ ਜਿਹੀ ਦੂਰਬੀਨ ਮੈਂ ਵੀ ਪਹਿਲੀ ਵਾਰੀ ਯੂਜ ਕਰ ਰਿਹਾ ਹਾਂ। ਬੜਾ ਘੈਂਟ ਲੱਗਿਆ ਦੇਖ ਕੇ, ਪਰ ਟਾਈਮ ਇਹਦੇ ਵਿੱਚ ਸਿਰਫ ਦੋ ਮਿੰਟ ਦੇ ਹੀ ਦਿੰਦੇ ਨੇ। ਸੱਠ ਰੁਪਏ ਦਾ ਸਿੱਕਾ ਜਿਹਾ ਪਾਉਂਦੇ ਨੇ ਇੱਕ, ਅਤੇ ਸਿਰਫ ਦੋ ਮਿੰਟ ਹੀ ਦੇਖ ਸਕਦੇ ਹੋ ਤੁਸੀਂ। ਦੋ ਮਿੰਟ ਤਾਂ ਨਹੀਂ ਪਤਾ ਲੱਗਦਾ ਵੀ ਲੰਘ ਗਏ।